ਬੋਲੇ।
ਨਾਗਣੀ ਵਰਸ਼ਾ। ਜਦੋਂ ਪਹਾੜੀ ਰਾਜਿਆਂ ਤੇ ਮੁਗਲਾਂ ਨੇ ਸ਼੍ਰੀ ਅਨੰਦਪੁਰ ਸਾਹਿਬ ਜੀ ਨੂੰ ਕਾਫੀ ਲੰਮਾ ਸਮਾਂ ਘੇਰਾ ਪਾ ਰੱਖਿਆ ਸੀ, ਉਹਨਾਂ ਨੂੰ ਕੋਈ ਜਿੱਤ ਦੀ ਪ੍ਰਾਪਤੀ ਨਹੀਂ ਹੋ ਰਹੀ ਸੀ। ਪਹਾੜੀ ਰਾਜਿਆਂ ਤੇ ਮੁਗਲਾਂ ਨੇ ਇੱਕ ਮੀਟਿੰਗ ਸੱਦੀ, ਜਿਸ ਦੇ ਵਿੱਚ ਮਤਾ ਪਾਸ ਕੀਤਾ ਕਿ ਕਿਉਂ ਨਾ ਇੱਕ ਹਾਥੀ ਨੂੰ ਸ਼ਰਾਬ ਪਿਲਾ ਕੇ ਉਸ ਦੇ ਮੱਥੇ ਕੇ ਉਸ ਦੀ ਸੁੰਡ ਦੇ ਵਿੱਚ ਕਿਰਪਾਨ ਪਾ ਕੇ ਮਗਰ ਫੌਜਾਂ ਲਾ ਕੇ ਹਾਥੀ ਨੂੰ ਕਿਲ੍ਹਾ ਲੋਹਗੜ੍ਹ ਵੱਲ ਭੇਜਿਆ ਜਾਵੇ, ਲੋਹਗੜ੍ਹ ਕਿਲ੍ਹੇ ਤੇ ਕਬਜ਼ਾ ਕੀਤਾ ਜਾਵੇ। ਗੁਰਸੰਗਤ ਜੀ, ਸ਼ਸਤਰ ਦਾ ਨਾਮ ਹੈ ਕਰਪਾ ਵਰਸ਼ਾ। ਇਸ ਦੇ ਨਾਲ ਦੋ ਸਾਖੀਆਂ ਜਗਤ ਪ੍ਰਸਿੱਧ ਹਨ। ਪਹਿਲੀ ਸਾਖੀ, ਜਦੋਂ ਦਸ਼ਮੇਸ਼ ਪਿਤਾ ਧੰਨ ਸ੍ਰੀ ਗੁਰੂ ਗੋਬਿੰਦ ਸਾਹਿਬ ਦਿਖਾਈ ਦੇ ਰਹੀ। ਭਾਈ ਸਾਹਿਬ ਨੇ ਰਾਜੇ ਕੇਸਰੀ ਚੰਦ ਦਾ ਵੱਢਿਆ ਹੋਇਆ ਸਿਰ ਲਿਆ ਕੇ ਦਸ਼ਮੇਸ਼ ਪਿਤਾ ਜੀ ਦੇ ਚਰਨਾਂ ਵਿੱਚ ਹਾਜ਼ਰ ਕੀਤਾ। ਸ਼ਸਤਰ ਦਾ ਨਾਮ ਹੈ ਤੋੜੇਦਾਰ ਬੰਦੂਕ। ਕਿਸੇ ਗੁਰਸਿੱਖ ਪਿਆਰੇ ਨੇ ਬੜੇ ਅਦਬ ਚਾਅ ਦੇ ਨਾਲ ਇਹ ਬੰਦੂਕ ਤਿਆਰ ਕਰਕੇ ਦਸ਼ਮੇਸ਼ ਪਿਤਾ ਜੀ ਨੂੰ ਭੇਟਾ ਕੀਤੀ ਤੇ ਕਿਹਾ, ਸਤਿਗੁਰੂ ਜੀ, ਇਸ ਬੰਦੂਕ ਦਾ ਜੋ ਨਿਸ਼ਾਨਾ ਹੈ ਬਹੁਤ ਹੀ ਅਚੂਕ ਹੈ। ਦਸ਼ਮੇਸ਼ ਪਿਤਾ ਜੀ ਨਾਮ ਹੈ ਸੈਫ ਜ਼ੁਲਫਕਾਰ ਬਾਣਾ, ਇਸਲਾਮ ਧਰਮ ਦਾ ਪੈਗੰਬਰੀ ਸ਼ਸਤਰ, ਤਕਰੀਬਨ 1450 ਸਾਲ ਤੋਂ ਵੀ ਵੱਧ ਪੁਰਾਣਾ, ਹਜ਼ਰਤ ਅਲੀ ਦੇ ਹੱਥਾਂ ਦਾ। ਹਜ਼ਰਤ ਮੁਹੰਮਦ ਸਾਹਿਬ ਹੋਏ ਹਨ ਇਸਲਾਮ ਧਰਮ ਦੇ ਬਾਨੀ। ਉਹਨਾਂ ਦੀ ਬੇਟੀ ਦਾ ਨਾਮ ਸੀ ਬੀਬੀ ਫਾਤਮਾ। ਬੀਬੀ ਫਾਤਮਾ ਦੇ ਪਤੀ ਦਾ ਨਾਮ ਸੀ ਹਜ਼ਰਤ ਅਲੀ। ਇਹਨਾਂ ਦੇ ਦੋ ਪੁੱਤਰ ਹਸਨ ਤੇ ਹੁਸੈਨ। ਇਹਨਾਂ ਚਾਰਾਂ ਦੇ ਨਾਮ ਕੁਰਾਨ ਸ਼ਰੀਫ ਦੀਆਂ ਆਇਤਾਂ। ਸ਼ਸਤਰ ਹੈ, ਇਸ ਦਾ ਨਾਮ ਹੈ ਸ਼ਮਸ਼ੀਰੇ ਤੇਗ। ਦੁਸ਼ਮਣਾਂ ਨੇ ਜੋ ਆਪਣੇ ਸਰੀਰ ਦੇ ਉੱਪਰ ਬਰੀਕ ਲੋਹੇ ਦੀਆਂ ਤਾਰਾਂ ਵਾਲੇ ਕੋਟ ਪਹਿਨੇ ਹੁੰਦੇ ਸਨ, ਇਹ ਉਹਨਾਂ ਨੂੰ ਕੱਟਣ ਦੇ ਕੰਮ ਆਇਆ ਕਰਦਾ ਸੀ। ਭਾਈ ਸਾਹਿਬ ਜੀ ਦੇ ਖੱਬੇ ਹੱਥ ਵਿੱਚ ਜੋ ਸ਼ਸਤਰ, ਇਸ ਦਾ ਨਾਮ ਹੈ ਦਾਹੇ ਅਹਨੀ। ਦੁਸ਼ਮਣਾਂ ਨੇ ਜੋ ਆਪਣੇ ਸਿਰ ਦੇ ਉੱਪਰ ਲੋਹੇ ਦੇ ਟੋਪ ਪਹਿਨੇ ਹੁੰਦੇ ਸਨ, ਜਦੋਂ ਦਸ਼ਮੇਸ਼ ਪਿਤਾ ਜੀ ਇਸ ਦਾ ਭਰਵਾਂ ਵਾਰ ਕਰਦੇ, ਲੋਹੇ ਦੇ ਟੋਪ ਨੂੰ ਕੱਟ ਕੇ ਦੁਸ਼ਮਣ ਦੇ ਸਿਰ ਦੇ ਦੋ ਫਾੜ ਕਰਕੇ ਉਸ ਨੂੰ ਸਦਾ ਦੀ ਨੀਂਦ ਸੁਲਾ ਦਿੰਦਾ ਸੀ। ਭਾਈ ਸਾਹਿਬ ਜੀ ਦੇ ਸੱਜੇ ਹੱਥ ਵਿੱਚ ਹੈ ਸੁਨਹਿਰੀ ਚੱਕਰ। ਕਿਸੇ ਗੁਰਸਿੱਖ ਪਿਆਰੇ ਨੇ 22 ਸ਼੍ਰੀ ਜਪਜੀ ਸਾਹਿਬ ਜੀ ਦੀਆਂ ਪੌੜੀਆਂ ਗੁਰਮੁਖੀ ਭਾਸ਼ਾ ਵਿੱਚ ਚੁੱਕਰਕਾਰ ਇਸ ਨੂੰ ਸੁਨਹਿਰੀ ਬਣਾ ਦਸ਼ਮੇਸ਼ ਪਿਤਾ ਜੀ ਨੂੰ ਭੇਟਾ ਕੀਤਾ। ਦਸ਼ਮੇਸ਼ ਪਿਤਾ ਜੀ ਨੇ ਗੁਰਬਾਣੀ ਅਤੇ ਸ਼ਸਤਰਾਂ ਦਾ ਸਤਿਕਾਰ ਬਣੀ ਹੋਈ ਹੈ। ਇਸ ਨੂੰ ਬਣੀ ਨੂੰ ਤਕਰੀਬਨ 350 ਸਾਲ ਤੋਂ ਵੀ ਵੱਧ ਸਮਾਂ ਹੋ ਚੁੱਕਾ ਹੈ। ਅਜੇ ਵੀ ਨਵੀਂ ਦੀ ਨਵੀਂ ਹੈ। ਪਵਿੱਤਰ ਢਾਲ ਸੁਨਹਿਰੀ ਜੀ ਦੇ ਸੱਜੇ ਹੱਥ ਵਿੱਚ ਹੈ ਵੱਡਾ ਬਰਛਾ, ਜੋ ਵਜ਼ਨ ਦੇ ਵਿੱਚ ਕਾਫੀ ਭਾਰੀ ਹੈ। ਖੱਬੇ ਹੱਥ ਵਿੱਚ ਹੈ ਦਸ਼ਮੇਸ਼ ਪਿਤਾ ਜੀ ਇਹਨਾਂ ਨੂੰ ਘੋੜੇ ਜਾਂ ਹਾਥੀ ਤੇ ਸਵਾਰ ਹੋ ਕੇ ਹੱਥੋਂ ਛੱਡ ਕੇ ਵੀ ਚਲਾਇਆ ਕਰਦੇ, ਜੰਗਲੀ ਜਾਨਵਰਾਂ ਦਾ ਉਧਾਰ ਕਰਿਆ ਕਰਦੇ ਸਨ। ਇਹ ਦੋਨੋਂ ਸ਼ਸਤਰ ਹੁਣ ਤਖਤ ਸਾਹਿਬ ਵਿਖੇ ਸਭ ਪਰਉਪਕਾਰੀ ਮੀਰੀ ਪੀਰੀ ਦੇ ਮਾਲਕ ਛੇਵੇਂ ਪਾਤਸ਼ਾਹ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਗਾਤਰੇ ਦਾ ਤੇਗਾ ਸਾਹਿਬ ਹੈ ਜੀ। ਇਸ ਦੇ ਜੀ ਦੇ ਸੱਜੇ ਹੱਥ ਵਿੱਚ ਜੋ ਸ਼੍ਰੀ ਸਾਹਿਬ ਹੈ, ਇਹ ਸ਼੍ਰੀ ਸਾਹਿਬ ਤਿਲਕ ਜੰਝੂ ਰਾਖਾ ਪ੍ਰਭ ਤਾਕਾ, ਕੀਨੋ ਵੱਡੋ ਕਲੂ ਮੈਂ ਸਾਕਾ, ਧਰਮ ਰੱਖਿਅਕ ਨਾਵੇਂ ਪਾਤਸ਼ਾਹ ਧੰਨ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਗਾਤਰੇ ਦੀ ਸ਼੍ਰੀ ਸਾਹਿਬ ਹੈ। ਇਸ ਦੀ ਲੰਬਾਈ 36 ਇੰਚ ਹੈ। ਇਸ ਤੇ ਲਿਖਿਆ ਹੋਇਆ ਹੈ, ਸਤਿ ਸ੍ਰੀ ਅਕਾਲ ਗੁਰੂ ਤੇਗ ਬਹਾਦਰ, ਸੰਮਤ 1700। ਦੇ ਇੱਕ ਪਾਸੇ ਲਿਖਿਆ ਹੋਇਆ ਹੈ, ਸ੍ਰੀ ਭਗਉਤੀ ਜੀ ਸਹਾਇ, ਗੁਰੂ ਗੋਬਿੰਦ ਸਿੰਘ ਪਾਤਸ਼ਾਹੀ 10। ਦੂਜੇ ਪਾਸੇ ਲਿਖਿਆ ਹੋਇਆ ਹੈ ਪਾਤਸ਼ਾਹੀ 10। ਸਾਹਿਬ ਜੀ ਦੇ ਸੱਜੇ ਹੱਥ ਵਿੱਚ ਜੋ ਸ਼੍ਰੀ ਸਾਹਿਬ ਹੈ, ਇਹ ਸ਼੍ਰੀ ਸਾਹਿਬ ਦਸ਼ਮੇਸ਼ ਪਿਤਾ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਕਰ ਕਮਲਾਂ ਦੀ ਸ਼੍ਰੀ ਸਾਹਿਬ ਹੈ, ਜੋ ਮਹਾਰਾਜਾ ਰਣਜੀਤ ਸਿੰਘ ਜੀ ਦੇ ਨਾਨਕੇ ਪਿੰਡ ਬਡਰੁੱਖਾਂ ਤੋਂ ਪ੍ਰਾਪਤ ਹੋਈ ਹੈ। ਭਾਈ ਸਾਹਿਬ ਜੀ ਦੇ ਖੱਬੇ ਹੱਥ ਵਿੱਚ ਜੋ ਸ਼੍ਰੀ ਸਾਹਿਬ ਹੈ, ਵੀ ਸ਼੍ਰੀ ਸਾਹਿਬ ਦਸ਼ਮੇਸ਼ ਪਿਤਾ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਕਰ ਕਮਲਾਂ ਦੀ ਹੈ। ਜਦੋਂ ਦਸ਼ਮੇਸ਼ ਪਿਤਾ ਜੀ ਆਨੰਦਗੜ੍ਹ ਦਾ ਕਿਲ੍ਹਾ ਛੱਡ ਚਮਕੌਰ ਸਾਹਿਬ ਆਏ, ਨਿੱਕਾ ਬਰਛਾ, ਜਿਸ ਨੂੰ ਭਾਲਾ ਵੀ ਆਖਿਆ ਜਾਂਦਾ ਹੈ, ਲੱਕੜੀ ਦੇ ਦਸਤੇ ਵਾਲਾ, ਦਸ਼ਮੇਸ਼ ਪਿਤਾ ਜੀ ਦਾ ਨਿੱਜੀ ਸਹਾਇਕ ਸ਼ਸਤਰ। ਗੁਰਸੰਗਤ ਜੀ, ਤਖਤ ਸ੍ਰੀ ਕੇਸਗੜ੍ਹ ਸਾਹਿਬ ਤੋਂ 5 ਮਿੰਟ ਦਾ ਰਸਤਾ ਹੈ ਗੁਰਦੁਆਰਾ ਸ੍ਰੀ ਭੋਰਾ ਸਾਹਿਬ ਗੁਰੂ ਕੇ ਮਹਿਲ, ਜੋ ਦਸ਼ਮੇਸ਼ ਪਿਤਾ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ, ਧੰਨ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਨਿੱਜੀ ਘਰ ਹੈ।